ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਦੋਸਤੋ ਪਿੰਡ ਜੋੜ ਸਿੰਘ ਵਾਲੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਪਸ਼ੂ ਜਿਹੜੇ ਦੋਸਤੋ ਤੁਹਾਨੂੰ ਆਪਾਂ ਅੱਜ ਤਕਰੀਬਨ 4 ਵਹਿੜਾਂ ਦਿਖਾਵਾਂਗੇ ਤੇ ਦੋ ਜਿਹੜੀਆਂ ਦੋਸਤੋ ਮੱਝਾਂ ਦਿਖਾਵਾਂਗੇ, ਠੀਕ ਆ। ਪ੍ਰੋਪਰ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਸ਼ੂ ਜਿਹੜਾ ਵੀ ਦੋਸਤੋ ਖਾਸ ਤੌਰ ਤੇ ਤੁਹਾਨੂੰ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰਕੇ, ਜਿਹੜੇ ਖਾਸ ਤੌਰ ਤੇ ਸੂਏ ਪਸ਼ੂ ਨੇ। ਬਾਕੀ ਜਿਹੜੇ ਢੁੱਕੇ ਆ ਪਸ਼ੂ, ਬੇਸ਼ੱਕ ਜਿਹੜਾ ਥਣਾਂ ਦੀ ਟਿੱਪ ਕੇ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਅੱਜ ਦੋਸਤੋ 24 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 6 ਵਜੇ ਦਾ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਨੀ ਆ, ਪ੍ਰੋਪਰ ਇਨਫੋਰਮੇਸ਼ਨ ਲੈਣੀ ਆ ਵੀਰ ਦੇ ਕੋਲੋਂ। ਆਓ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਆ ਬਾਈ?
ਬਹੁਤ ਵਧੀਆ, ਠੀਕ ਠਾਕ ਵੀਰ। ਅੱਛਾ ਹਰਵੇਲ ਬਾਈ, ਅੱਜ ਚਾਰ ਤਾਂ ਵਹਿੜਾਂ ਆਪਣੇ ਕੋਲ ਤੇ ਦੋ ਮੱਝਾਂ ਹੈਗੀਆਂ।
ਬਿਲਕੁਲ।
ਮੱਝਾਂ ਵੀ ਤੋਕੜ ਗੱਭਣੀਆਂ ਕਿ ਸੱਜਰ ਵੀ ਆ?
ਵੀਰ ਜੀ, ਤੋਕੜਾਂ ਗੱਭਣਾਂ ਨੇ ਦੋਨੇ ਹੀ।
ਅੱਛਾ ਜੀ।
ਇੱਕ ਦੇ ਪਿੱਛੇ ਕੱਟੀ ਆ, ਇੱਕ ਦੇ ਪਿੱਛੇ ਬੱਚਾ ਨਹੀਂ ਹੈਗਾ।
ਹਾਂਜੀ, ਠੀਕ ਆ ਜੀ।
ਤਾਂ ਆਪਾਂ ਇਹਨਾਂ ਦੀ ਜਿਹੜੀ ਡਿਟੇਲ ਆ ਦੱਸਦੇ ਆ।
ਠੀਕ ਆ।
ਤੇ ਚਾਰ ਗਾਵਾਂ।
ਚਾਰ ਗਾਵਾਂ ਨੇ ਤੇ ਤਕਰੀਬਨ ਤਾਜ਼ੀਆਂ ਸੂਈਆਂ ਕਿ ਕੋਈ ਢੁੱਕੀ ਵੀ ਆ?
ਹਾਂਜੀ ਸੰਧੂ ਸਾਹਿਬ, ਦੋ ਢੁੱਕੀਆਂ ਨੇ।
ਹਾਂ,
ਇਹਦਾ ਮਹੀਨੇ ਦੇ ਲਗਭਗ ਹੋ ਗਿਆ, ਮਹੀਨੇ ਦੇ ਥੋੜ੍ਹੇ ਦਿਨ ਪਲੱਸ ਹੋਣਗੇ। ਬੱਚਾ ਨਹੀਂ ਹੈਗਾ, ਤਾਂ ਦੁੱਧ ਬਿਨ ਬੱਚੇ ਤੋਂ ਆ।
ਬਿਨ ਬੱਚੇ ਤੋਂ ਆ। ਅੱਛਾ ਜੀ,
ਦੁੱਧ ਜਿਹੜਾ ਇਹਦੇ ਥੱਲੇ ਇਸ ਟਾਈਮ ਕੋਈ 16 ਦੇ ਲਗਭਗ ਜਿਹੜਾ ਨੀਅਰ ਅਬਾਊਟ ਹੈਗਾ।
ਠੀਕ ਆ। ਤੇ ਸੂਆ ਦੂਜਾ ਜੀ?
ਸੂਆ ਦੂਜਾ ਵਾ।
ਅੱਛਾ ਜੀ,
ਚੰਗੀ ਸਕਿਨ ਵਾਲੀ, ਸ਼ਾਈਨਿੰਗ ਬਹੁਤ ਸੋਹਣੀ ਬੱਚੀ ਹੈ।
ਠੀਕ ਆ ਜੀ। 16 ਕੁ ਲੀਟਰ ਹੈਗਾ ਜੀ ਚਵਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਆਪਣਾ
16 ਕੁ ਲੀਟਰ ਦੀ ਜਿਹੜੀ ਦੋਸਤੋ ਮਿਲਕ ਦੀ ਬਿਲਕੁਲ ਕਪੈਸਿਟੀ ਹੈਗੀ, ਜਾਂ ਜਿੰਨਾ ਮਿਲਕ ਆਪਾਂ ਥੱਲੇ ਕਵਾਂਗੇ ਓਨਾ ਬਿਲਕੁਲ 16 ਲੀਟਰ ਹੈਗਾ। ਤੇ ਦੂਜਾ ਸੂਆ, 1 ਮਹੀਨੇ ਤੋਂ ਉੱਪਰ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਬਿਨ ਬੱਚੇ ਤੋਂ ਕੋਈ ਵੀ ਆਵੇ ਤਸੱਲੀ ਆਪਦੀ ਕਰਕੇ ਚਵਾਈ ਕਰ ਸਕਦੇ ਹੋ ਤੁਸੀਂ 16 ਲੀਟਰ ਦੀ, ਠੀਕ ਹੈ। ਆਹ ਦੇਖੋ ਜੀ, ਠੀਕ ਹੈ। ਬਾਈ ਹਰਵੇਲ ਸਿੰਘ, ਕਿੰਨਾ ਮੁੱਲ ਇਹਦਾ?
ਸੰਧੂ ਸਾਹਿਬ, ਜਿਹੜਾ ਇਹਦਾ ਮੁੱਲ ਆ 46,500 ਰੁਪਈਆ, ਉਹ 'ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਆਪਾਂ ਕਰਾਂਗੇ।
ਹਾਂਜੀ, ਠੀਕ ਹੈ, 46,500 ਚੋਂ।
ਬਾਕੀ ਇਹਦੇ ਆਪਾਂ ਚਵਾਈ ਜੇ ਚੈੱਕ ਕਰਨੀ ਤਾਂ ਥਣ ਚੈੱਕ ਕਰਾ ਸਕਦੇ
ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਚੌਂ ਥਣਾਂ ਦੀ ਹੈਗੀ ਆ, ਆਪਾਂ ਤਸੱਲੀ ਕਰਾ ਦਿੰਦੇ ਆ, ਕੋਈ 10-10 ਧਾਰਾਂ ਮਾਰ ਕੇ ਤਸੱਲੀ ਕਰਾ ਦਿੰਦੇ ਆ, ਠੀਕ ਆ। ਬਾਕੀ ਜਿੰਨਾ ਥੱਲੇ ਮਿਲਕ ਵੀਰ ਨੇ ਦੱਸਿਆ ਓਨੇ ਦੀ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਬੇਸ਼ੱਕ ਕਰ ਸਕਦੇ ਹੋ, ਠੀਕ ਆ। 15 16 15 16 ਲੀਟਰ ਦੀ ਜਿਹੜੀ ਚੁਆਈ ਕਰ ਸਕਦੇ ਜੀ। ਆ ਲਓ ਜੀ,
ਹਾਂ।
ਇਹ ਬਈ ਅਗਲੇ ਪਿਛਲੇ ਥਣਾਂ ਦਾ ਚਵਾ।
ਠੀਕ ਹੈ ਜੀ।
ਠੀਕ ਹੈ। ਕੋਈ ਭੂਰ ਛੱਟਾ ਨਹੀਂ ਆ, ਬਹੁਤ ਵਧੀਆ ਚਵਾ।
ਠੀਕ ਹੈ ਜੀ। ਤੇ ਨੈਟ ਚਵਾਈ ਬਈ 15 16 16 ਲੀਟਰ ਦੀ ਹੈ ਜੀ।
ਹਾਂਜੀ, 15-16 ਲੀਟਰ ਦੀ ਚਵਾਈ ਆ, ਉਹਦਾ ਦੋ ਟਾਈਮ ਆ ਕੇ, ਤਿੰਨ ਟਾਈਮ ਆ ਕੇ ਚਵਾਈ ਕਰਕੇ ਖੜ ਸਕਦਾ ਤੇ ਆਪਾਂ ਤਸੱਲੀ ਤੇ ਵੀ ਦੇ ਸਕਦੇ ਹਾਂ।
ਠੀਕ ਹੈ ਜੀ।
ਓਏ ਆਪਣੇ ਆਪ ਚੋਲੋ ਤੁਸੀਂ ਰੱਸੀ ਕਰਕੇ।
ਠੀਕ ਆ ਦੋਸਤੋ, ਅਗਲੀ ਜਿਹੜੀ ਵਹਿੜ ਹੈਗੀ ਆ, ਬਾਕੀ ਇਹਦਾ ਭਾਈ ਰੇਟ ਹਰਵੇਲ ਸਿੰਘ ਦੱਸ ਦਿਓ।
ਇਹਦਾ ਬਾਈ 46.5 ਹਜ਼ਾਰ।
46.5।
ਉਹਦੇ ਵਿੱਚੋਂ ਮੋੜ ਕਰਾਂਗੇ ਥੋੜਾ ਬਹੁਤ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕਿਉਂਕਿ ਨਾਰਮਲ ਇੱਕ ਬਿਲਕੁਲ ਮੀਡੀਅਮ ਹਾਈਟ ਵਾਲੀਆਂ ਵਹਿੜਾਂ ਵੀ ਤੁਹਾਨੂੰ ਨਾਲ ਦਿਖਾਈ ਦੇਣਗੀਆਂ, ਪਰ ਜਿਹੜੀ ਪਹਿਲੇ ਨੰਬਰ ਵਾਲੀ ਆਪਾਂ ਤੁਹਾਨੂੰ ਦਿਖਾਈ ਆ ਚੁਆਈ ਕਰਕੇ, ਵੱਡੇ ਕੱਦ ਕਾਠ ਦੇ ਵਿੱਚ ਵੱਡੀ ਵਹਿੜ ਆ।
ਬਹੁਤ ਸੋਹਣੀ ਵੈੜ ਆ।
ਠੀਕ ਆ, ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਇਹ ਵਹਿੜ ਆ। ਇਹ
ਇਹ ਸੰਧੂ ਸਾਹਿਬ ਸੂਣ ਵਾਲੀ ਆ ਵੱਛੀ, ਦੂਜੇ ਸੂਏ।
ਹਾਂਜੀ। ਅੱਛਾ ਜੀ।
ਤਾਂ ਚਵਾਈ ਸੰਧੂ ਸਾਹਿਬ ਇਹਦੀ ਵੀ ਜਿਹੜੀ ਆ 14-15 ਲੀਟਰ ਦੀ ਕਰਾਊਗੀ ਇਹ ਵੀ।
ਅੱਛਾ, ਸੂਣ ਵਾਲੀ ਹੈ ਜੀ।
ਇਹ ਸੂਣ ਵਾਲੀ ਆ।
ਠੀਕ ਆ, 14-15 ਲੀਟਰ ਦੀ ਜਿਹੜੀ ਚੁਆਈ ਆ ਕਰਾਊਗੀ, ਦੂਜਾ ਸੂਆ ਜਿਹੜਾ ਦੋਸਤੋ ਸੂਣਾ ਇਹਨੇ। ਠੀਕ ਆ, ਤੇ ਦਿਨ ਲੈ ਜੂ ਅਜੇ?
ਆ ਖੜੂਗੀ ਸੰਧੂ ਸਾਹਿਬ, ਦਿਨ ਆ ਜੇ ਨਾ ਬਣਦੀ ਆਉਂਦੀ ਵੱਛੀ ਤਾਂ ਸਾਰਾ ਖੜੂਗੀ ਚਵਾ।
ਹਾਂ, ਠੀਕ ਹੈ ਜੀ। ਠੀਕ ਆ। ਸੋ ਦੋਸਤੋ, ਦੂਜਾ ਸੂਆ ਸੂਣਾ ਇਸ ਵੈੜ ਨੇ ਤੇ ਦਿਨ ਲੈ ਜੂਗੀ, ਵੈੜ ਪੂਰਾ ਬਣੂਗੀ ਤਕਰੀਬਨ। ਠੀਕ ਹੈ ਜੀ।
ਪੂਰਾ ਬਣੂਗੀ ਸੰਧੂ ਸਾਹਿਬ, ਬਹੁਤ ਚੰਗੀ ਸੁਥਰੀ ਆ, ਸਾਫ ਸਫਾਈ ਬਹੁਤ ਵਧੀਆ।
ਤੇ ਠੀਕ ਹੈ ਜੀ।
ਬਾਕੀ ਲਾਇਕ ਹੈਗੀ ਆ।
ਇਹਦਾ ਵੀ ਠੀਕ ਹੈ ਜੀ। ਦਿਨ ਅਜੇ ਤੋਂ ਕਿਵੇਂ 10 ਕੁ ਦਿਨ ਲੈ ਜੂਗਾ ਨਾ ਜੀ?
ਬਾਕੀ 10 ਤਾਂ ਆਰਾਮ ਨਾਲ ਖੜੂਗੀ।
10 ਕੁ ਲੈ ਜੂਗੀ।
ਹਾਂਜੀ, ਬਾਕੀ ਬਣਨੀ ਸ਼ੁਰੂ ਹੋ ਗਈ ਹੈ।
ਠੀਕ ਹੈ, ਠੀਕ ਹੈ। ਬਾਕੀ 10 ਕੁ ਦਿਨ ਜਿਹੜੇ ਦੋਸਤੋ ਲੈ ਜੂਗੀ। ਠੀਕ ਆ, ਤੇ ਮੁੱਲ ਇਹਦਾ ਵੀਰ?
ਉਹ ਸੰਧੂ ਸਾਹਿਬ, ਜੇ ਤਾਂ ਆਪਾਂ ਮੰਡੀ ਦੀ ਮਾਰਕੀਟ ਦੀ ਗੱਲ ਕਰੀਏ, ਜਿਸ ਤਰ੍ਹਾਂ ਅਸੀਂ ਕੱਲ੍ਹ ਜਗਰਾਵੀਂ ਗਏ ਸੀ, ਤਾਂ ਇਹ 45 ਤੋਂ ਬਾਹਰ ਹੋਣੀ ਚਾਹੀਦੀ ਆ ਮੰਡੀ ਦੇ ਮੁਤਾਬਕ, ਪਰ ਇਹ ਆਪਾਂ ਚਲੋ 37,500 ਦੀ ਵੱਛੀ ਲੈ ਕੇ ਕਰਾਂਗੇ।
ਹਾਂ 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 37.5 ਦੀ।
ਹਾਂਜੀ, ਬਿਲਕੁਲ।
ਠੀਕ ਹੈ ਜੀ। 37,500 ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਵੇਗੀ, 37.5 ਦੇ ਵਿੱਚੋਂ ਵੀ ਜਿਹੜਾ ਮਾਣ ਤਾਨ ਹੋ ਜਾਊਗਾ।
ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ ਆਪਾਂ।
ਤਾਜ਼ੀ ਵੈੜ ਸੂਣੀ ਆ, ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਲੇ, ਕਿਉਂਕਿ 10 ਤੋਂ ਹਜੇ 12 ਦਿਨ ਹੋ ਸਕਦਾ ਵੀ 12 ਦੇ 14 ਦਿਨ ਵੀ ਲੈ ਜੇ। ਠੀਕ ਆ, ਕੋਈ 10 ਕੁ ਦਿਨ ਦਾ ਆਈਡੀਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਅਗਲੀ ਵੈੜ ਜਿਹੜੀ ਡੱਬੀ ਆ।
ਇਹ ਸੰਧੂ ਸਾਹਿਬ ਤੋਕੜ ਆ।
ਅੱਛਾ ਜੀ।
ਇਹਦੇ ਥੱਲੇ 6, 6.5 ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ, ਜਿਹੜਾ ਆਪਾਂ ਚੁਆਈ ਕਰ ਲਾਂਗੇ।
ਠੀਕ ਹੈ ਜੀ।
ਤਾਂ ਕਰੀਬ 40-45 ਦਿਨ ਦੀ ਅੱਗੇ ਇਹ ਗੱਭਣ ਵੀ ਹੈਗੀ ਆ, ਪਰ ਚੈੱਕ ਨਹੀਂ ਹੈ।
ਠੀਕ ਹੈ। ਅੱਛਾ ਜੀ, ਚੈੱਕ 'ਚ ਨਹੀਂ ਹੈਗੀ ਜੀ।
ਹਾਂਜੀ, ਹੋ ਸਕਦਾ ਤੇ 2 ਮਹੀਨੇ ਦੇ ਲੱਗ ਜੂਗੇ ਚੈੱਕ ਹੋਣੀ ਤਾਂ ਆਪਾਂ 6, 6.5 ਲੀਟਰ ਦੀ ਚੁਆਈ ਕਰਾ ਲਾਂਗੇ।
ਹਾਂ, ਦੁੱਧ ਕਿੰਨਾ ਹਾਜ਼ਰ ਹੈ ਜੀ? 6 6.5 ਲੀਟਰ ਦੀ।
ਠੀਕ ਹੈ ਜੀ।
ਬਾਕੀ ਚੋਣ ਬਹੁਤ ਵਧੀਆ।
ਲਓ ਵੀ ਦੋਸਤੋ, 6, 6.5 ਲੀਟਰ ਦੀ ਚਵਾਈ ਇਹਦੇ ਥੱਲੇ ਆ ਵੈੜ ਦੇ ਦੁੱਧ ਤੇ 45 ਦਿਨ ਦੀ ਤਕਰੀਬਨ AI ਹੋਈ ਆ, ਠੀਕ ਆ। ਹਜੇ ਗੱਭਣ ਚੈੱਕ ਪਾਸ ਵਿੱਚ ਨਹੀਂ ਆਈਗੀ, ਚਲੋ ਨਹੀਂ ਵੀ ਕਰਵਾਈ ਗਈ। ਬਾਕੀ ਜੇਕਰ ਤੁਸੀਂ ਆਪਦੀ ਤਸੱਲੀ ਕਰਨੀ ਆ, ਘਰ ਵਿਜ਼ਿਟ ਕਰ ਲਿਓ, ਗੱਭਣ ਚੈੱਕ ਪਾਸ ਦੀ ਤਸੱਲੀ ਵੀ ਕਰ ਸਕਦੇ ਹੋ, ਕਿਉਂਕਿ ਡਾਕਟਰ ਤੋਂ ਵੀ ਚੈੱਕ ਕਰਾ ਸਕਦੇ, ਕੋਈ 40 45 ਦਿਨਾਂ ਤੱਕ ਵੀ ਚੈੱਕ ਹੋ ਸਕਦੀ ਆ। ਚਾਹੇ ਜੇ ਨਹੀਂ ਵੀ ਕਰਾਉਣੀ ਤਾਂ ਤੁਸੀਂ ਜਿਹੜਾ ਦੋਸਤੋ ਤੋਕੜ ਇਹਨੂੰ ਮੰਨ ਕੇ ਲੈ ਕੇ ਜਾ ਸਕਦੇ ਜੀ, ਠੀਕ ਆ। 6, 7, 6.5 ਲੀਟਰ ਜਿਹੜਾ ਦੁੱਧ ਹੈਗਾ।
ਚੰਗੇ ਕੱਦ ਕਾਠ ਵਧੀਆ ਤੇ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਹਵਾਨੇ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਕਰੋ ਚੈੱਕ ਜੀ।
ਲੈ।
ਲਿਓ ਜੀ।
ਸੰਧੂ ਸਾਹਿਬ, ਚਵਾ ਬਹੁਤ ਵਧੀਆ ਵੱਛੀ ਦਾ। ਤੇ ਦੂਜੇ ਸੂਏ 'ਚ ਚੱਲ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਚੰਗੀ ਬਰੀਡ ਵਾਈਜ਼ ਬਹੁਤ ਚੰਗੀ ਹੈ।
ਠੀਕ ਆ। ਅੱਛਾ ਭਾਈ ਹਰਵੇਲ ਸਿੰਘ, ਇਹਦਾ ਨਾਲ ਦੀ ਨਾਲ ਮੁੱਲ ਜ਼ਰੂਰ ਦੱਸ ਦਿਓ।
ਇਹਦਾ ਸੰਧੂ ਸਾਹਿਬ ਜੀ ਜਿਹੜਾ 13,550 ਰੁਪਈਆ ਛੋੜ ਹੋਊ।
13,500?
ਹਾਂ, 13,500, 500 ਰੁਪਈਆ ਛੋੜ ਕਰਾਂਗੇ।
13,000 ਦੀ ਦੇ ਲੈ ਜੀ।
ਹਾਂ, ਦੇ ਲੈ।
ਠੀਕ ਆ।
ਬੱਚੀ ਉਹ ਤਾਂ 40 45 ਦੀ ਹੈ, ਚਲੋ ਜੇ 10 ਨਿਕਲ ਆਉਂਦੀ ਹੈ।
ਠੀਕ ਆ। ਬਾਕੀ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਸੀ, ਚਵਾਈ ਜਿਹੜੀ ਕੰਪਲੀਟ ਹੋ ਚੱਲੀ ਇਹਦੀ, ਠੀਕ ਆ ਜੀ। ਤੇ ਬੇਸ਼ੱਕ ਤੁਸੀਂ ਆਹ ਵੇਖ ਸਕਦੇ ਹੋ, ਠੀਕ ਆ, ਚਵਾਈ ਕੰਪਲੀਟ ਹੋ ਗਈ ਆ। ਤੇ ਕਿਉਂਕਿ ਨਾਲ ਦੀ ਨਾਲ ਮੈਂ ਸੋਚਿਆ ਵੀ ਇਹ ਵੀ ਦਿਖਾ ਦਈਏ, ਕਿਉਂਕਿ ਚਵਾਈ ਜਿਹੜੀ ਆ ਦੋਸਤੋ ਕਰਦੇ ਪਏ ਸੀ ਆਪਾਂ ਇਸ ਵੈੜ ਦੀ, ਤੇ ਚਵਾਈ ਕੰਪਲੀਟ ਹੋ ਗਈ ਆ। ਸੋ ਜਿਸ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਆਪਣੇ ਹੱਥੀਂ ਵੀ ਜਿਹੜੀ ਚਵਾਈ ਆ ਦੋ ਟਾਈਮ ਦੀ ਜ਼ਰੂਰ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਠੀਕ ਆ। ਆ ਜਾਓ ਜੀ। ਇਸ ਤੋਂ ਬਾਅਦ ਇੱਕ ਹੋਰ ਵਹਿੜ ਆ ਵੀਰ ਦੇ ਕੋਲ, ਠੀਕ ਆ।
ਇਹ ਪੂਰਾ ਜਰਸੀ ਵੱਛੀ ਆ।
ਬਾਈ ਹਰਵੇਲ, ਕੀ ਡਿਟੇਲ ਵੀਰੇ ਦੀ?
ਇਹ ਸੰਧੂ ਪਹਿਲੇ ਸੂਏ ਵੱਛੀ ਨੇ ਸੂਣਾ ਵਾ।
ਇਹ ਜਰਸੀ ਚ ਆ ਗਈ ਨਾ?
ਜਰਸੀ ਆ ਗਈ ਜੀ।
ਹਾਂ,
ਹਾਂਜੀ, ਤੇ ਬਹੁਤ ਚੰਗੀ ਵੱਛੀ।
ਜਰਸੀ ਦੇ ਵਿੱਚ ਦੋਸਤੋ, ਇਹ ਜਰਸੀ ਬਰੀਡ ਦੇ ਵਿੱਚ ਵੱਛੀ ਆ, ਪਹਿਲਾ ਸੂਆ ਸੂਣ ਵਾਲੀ ਆ, ਠੀਕ ਆ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਥੋੜਾ ਕੁ ਦਿਨ ਲੈ ਜਾਊਗੀ, ਤਕਰੀਬਨ ਕੋਈ ਅੱਜ ਮੰਨੀਏ ਤੇ ਘੱਟੋ ਘੱਟ ਵੀ 5 7, 5 7 ਦਿਨ, ਇੱਕ ਹਫਤਾ ਵੀ ਲੈ ਕੇ ਜਾ ਸਕਦੀ ਆ। ਤੇ ਬਿਲਕੁਲ ਸਮੱਧਰ ਜਿਹਾ ਕੱਦ ਆ, ਛੋਟੇ ਜਿਹੇ ਹਾਈਟ ਦੇ ਵਿੱਚ, ਛੋਟੇ ਜਿਹੇ ਕੱਦ ਕਾਠ ਦੇ ਵਿੱਚ ਵਹਿੜ ਤੁਸੀਂ ਦੇਖ ਰਹੇ ਹੋ, ਜਰਸੀ ਅੰਗ ਦੇ ਵਿੱਚ ਆ, ਠੀਕ ਹੈ ਜੀ।
ਬਾਕੀ ਸੰਧੂ ਜਿਹੜੀ ਚਵਾਈ ਹੈ, ਇਹ ਕੋਈ 10 ਤੋਂ ਬਾਹਰ ਹੀ ਰਹੂਗੀ ਇਹਦੀ।
ਠੀਕ ਹੈ ਜੀ, ਲਿਆਓ ਜੀ। ਠੀਕ ਆ। ਜਿਹੋ ਜੀ ਦੋਸਤੋ ਨਾਰਮਲੀ ਆਪਾਂ ਹਿਮਾਚਲ ਦੀ ਜਰਸੀ ਆ ਦੇਖਦੇ ਆ, ਓਡੀ ਕੁ ਹਾਈਟ ਆ, ਤੁਸੀਂ ਓਡੀ ਕੁ ਹਾਈਟ ਜਿਹੜੀ ਜੱਜਮੈਂਟ ਕਰਕੇ ਘਰੇ ਵਿਜ਼ਿਟ ਕਰ ਸਕਦੇ ਹੋ।
ਲਓ ਜੀ। ਹਰਵੇਲ ਬਾਈ, ਕੀ ਲੈ ਦੇ ਕਰਦੇ ਫਿਰ ਇਹਦਾ?
ਇਹ 27.5 ਦੇ ਵਿੱਚੋਂ ਹੀ ਮਾਣ ਤਾਨ ਕਰਾਂਗੇ ਥੋੜ੍ਹਾ ਬਹੁਤ।
27.5 ਚੋਂ?
ਹਾਂਜੀ।
ਠੀਕ ਆ।
ਬਾਕੀ ਚੰਗੀ ਹੈ, ਬਹੁਤ ਵਧੀਆ।
ਠੀਕ ਆ ਜੀ। 27.5 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਹੋ ਜਾਊਗਾ। ਇਸ ਵਹਿੜ ਲਈ ਤੁਸੀਂ ਸੰਪਰਕ ਕਰਨਾ ਹੈ। ਰੇਟ ਵੀ ਛੋਟਾ ਹੈ ਤੇ ਵਹਿੜ ਵੀ ਬਿਲਕੁਲ ਤੁਹਾਨੂੰ ਮੈਂ ਦੱਸਿਆ ਮੀਡੀਅਮ ਹਾਈਟ ਦੇ ਵਿੱਚ ਆ, ਬਿਲਕੁਲ ਠੰਡੀ ਸੀਲ ਸਲੱਗ ਪੂਰੀ ਆ। ਠੀਕ ਆ ਜੀ, ਜਰਸੀ ਦੇ ਵਿੱਚ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਜੀ। ਇਸ ਤੋਂ ਬਾਅਦ ਦੋ ਮੱਝਾਂ ਵੀਰ ਦੇ ਕੋਲ ਨੇ। ਠੀਕ ਆ ਦੋਸਤੋ, ਅਗਲੇ ਬੰਨੇ ਦੋ ਮੱਝਾਂ ਆ ਗਈਆਂ। ਠੀਕ ਆ ਜੀ, ਮੱਝ ਦੀ ਆਪਾਂ ਡਿਟੇਲ ਵੀਰ ਤੋਂ ਪੁੱਛ ਲੈਂਦੇ ਆ। ਬਾਈ ਹਰਵੇਲ, ਪਹਿਲੇ ਨੰਬਰ ਤੇ ਜਿਹੜੀ ਮੱਝ ਦੇਖ ਰਹੇ ਆ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਚੱਲ ਰਹੀ ਆ।
ਠੀਕ ਹੈ ਜੀ।
ਤਾਂ ਇਹ 3.5 ਮਹੀਨੇ ਦੀ ਗੱਭ ਆ।
ਅੱਛਾ ਜੀ।
ਵੈਸੇ ਮੈਂ ਤਾਂ 7 ਕਿਲੋ ਤੇ ਲੈ ਕੇ ਆਇਆ ਸੀਗਾ, ਪਰ ਦੁੱਧ ਹੁਣ 4 ਹੀ ਲੀਟਰ ਆ ਜਿਹੜਾ।
ਅੱਛਾ ਜੀ।
ਇਸ ਟਾਈਮ ਇੱਕ ਟਾਈਮ ਪਹਾੜੇ ਵੰਡੇ ਤੇ ਆ, ਇੱਕ ਟਾਈਮ ਟੀਕੇ ਤੇ ਆ।
ਤੀਜੇ ਸੂਏ ਲਈ ਗੱਭਣ ਆ?
ਇਹ ਤੀਜੇ ਲਈ ਗੱਭਣ ਆ।
ਠੀਕ ਆ, ਤੇ ਹੁਣ 4 ਲੀਟਰ ਜੀ?
ਤੇ ਹੁਣ 4 ਲੀਟਰ ਦੀ ਜਿਹੜੀ ਚਵਾਈ ਆ ਇਹਦੇ ਥੱਲੇ ਆ, 3.5 ਮਹੀਨੇ ਦੀ ਗੱਭਣ ਆ।
3.5 ਮਹੀਨੇ, ਚੈੱਕ ਪਾਸ ਹੈ, ਕੋਈ ਵੀਰ ਕਰਾ ਸਕਦਾ ਉਹਦਾ?
ਚੈੱਕ ਬਿਲਕੁਲ ਆਪਦਾ ਡਾਕਟਰ ਲਿਆ ਕੇ ਆਪਦੀ ਤਸੱਲੀ ਕਰ ਸਕਦਾ।
ਠੀਕ ਹੈ ਜੀ। ਲਓ ਵੀ ਦੋਸਤੋ, 4 ਲੀਟਰ ਦੇ ਨੇੜੇ ਤੇੜੇ ਦੁੱਧ ਆ ਵੀਰਾਂ ਦਾ ਵੀ, ਜਦੋਂ ਲੈ ਕੇ ਆਂਦੇ ਵੀ ਕੋਈ 6-7 6-7 ਦੇ ਦਰਮਿਆਨ ਦੁੱਧ ਆ। ਠੀਕ ਆ, ਤੇ ਹੁਣ ਤਕਰੀਬਨ 4 ਲੀਟਰ ਦੀ ਚਵਾਈ ਆ। ਠੀਕ ਆ, ਤੇ 3 ਤੋਂ 3.5 ਮਹੀਨੇ ਦੀ ਗੱਭਣ, ਠੀਕ ਆ, ਹੈਗੀ ਆ।
ਇਹ ਬਹੁਤ ਵੱਡੀ ਮੱਝ ਆ
ਬਾਕੀ ਕੋਈ ਵੀਰ ਜਦੋਂ ਤੁਸੀਂ ਅੱਗੋਂ ਆਓ ਖਰੀਦਣ ਤੇ ਆਪਦੀ ਚੈੱਕ ਪਾਸ ਆ ਘਰੇ ਜ਼ਰੂਰ ਕਰਵਾ ਲਿਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਠੀਕ ਆ ਜੀ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਮੂੰਹ ਮੱਥਾ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਵੇਖ ਸਕਦੇ ਹੋ। ਠੀਕ ਆ, ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਦੀ ਲੰਬਾਈ ਪੂਰੀ ਆ।
ਭਾਰੀ।
ਠੀਕ ਆ, ਕੋਈ ਇਹ ਨਹੀਂ ਹੈਗਾ ਵੀ ਛੋਟੀ ਜਿਹੀ ਹਾਈਟ ਆ, ਪੂਰੀ ਫੱਬਦੀ ਆ। ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਜਿਹੜੀ ਆਪਾਂ ਗਿਣਤੀ ਕਰ ਸਕਦੇ ਆ ਇਸ ਮੱਝ ਦੀ। ਪਿੱਠ ਪੁੱਠ ਦੀ ਚੌੜਾਈ ਚੰਗੀ ਆ ਤੇ ਥਣਾਂ ਥੁਣਾਂ ਦੀ ਚਵਾਈ ਬਾਈ?
ਬਿਲਕੁਲ ਓਕੇ ਆ।
ਹਾਂ।
ਤੇ ਬਾਕੀ ਇਹ ਥੋੜੀ ਜਿਹੀ ਬਾਹੀ ਰੱਖਦੀ ਆ, ਪਰ ਇਹ ਆ ਕਿ ਚਵਾ ਜਿਹੜਾ ਬਿਲਕੁਲ ਬਰਾਬਰ ਆ।
ਹਾਂ, ਠੀਕ ਹੈ ਜੀ। ਇੱਕ ਦੋ ਮਾੜਾ ਅੱਗੇ ਜੀ। ਠੀਕ ਆ, ਤੇ ਮੁੱਲ ਇਹਦਾ ਵੀਰ?
ਸੰਧੂ ਸਾਹਿਬ, ਜੇ ਤਾਂ ਆਪਾਂ ਗੱਲ ਕਰੀਏ ਵੈਸੇ ਵੀ ਜਿੰਨਾ ਇਹਦਾ ਵਜਨ ਲੱਗਾ ਕਮਾਲੀਆਂ ਵਾਲਾ, ਤਾਂ ਸੰਧੂ ਸਾਹਿਬ ਇਹ 45 ਤੋਂ 50 ਹਜ਼ਾਰ ਦੀ ਮੱਝ ਆ।
ਹਾਂ,
ਆਪਾਂ ਜਿਹੜਾ ਇਹਦਾ ਲੈ ਦੇ ਕਰਾਂਗੇ 44,500।
44,500।
44.5।
ਠੀਕ ਹੈ ਜੀ। 44,500 ਜਿਹੜਾ ਦੋਸਤੋ ਲੈ ਦੇ ਆ। ਗੱਭਣ ਆ 3.5 ਮਹੀਨੇ ਦੀ। ਤੁਸੀਂ ਆਓ, ਆਪਣੀ ਗੱਭਣ ਦੀ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਸਕਦੇ ਹੋ ਡਾਕਟਰ ਤੋਂ ਚੈੱਕ ਕਰਵਾ ਕੇ। ਠੀਕ ਆ, ਦੁੱਧ ਜਿਹੜਾ 4 ਲੀਟਰ ਹੈਗਾ, ਇੱਕ ਟਾਈਮ ਭਾਲੇ ਤੇ ਇੱਕ ਬੰਨੇ, ਇੱਕ ਟਾਈਮ ਟੀਕਾ, ਇੱਕ ਟਾਈਮ ਭਾੜਾ ਤੇ ਇੱਕ ਟਾਈਮ ਜਿਹੜਾ ਟੀਕਾ ਲਾ ਕੇ ਤੁਸੀਂ ਚਵਾਈ ਕਰ ਸਕਦੇ ਹੋ।
ਇੱਕ ਟਾਈਮ ਟੀਕੇ ਤੇ।
ਠੀਕ ਆ ਜੀ। ਠੀਕ ਆ, ਇਸ ਤੋਂ ਬਾਅਦ ਦੋਸਤੋ ਜਿਹੜੀ ਅਗਲੀ ਮੱਝ ਆ, ਇਹ ਵੀ ਤੋਕੜ ਗੱਭਣ ਆ। ਠੀਕ ਆ, ਪੁੱਛਦੇ ਹਾਂ ਵੀਰ ਤੋਂ ਕਿੰਨੇ ਟਾਈਮ ਲਈ ਗੱਭਣ ਆ।
ਇਹ ਵੀ ਸੰਧੂ ਸਾਹਿਬ ਇਹ ਦੂਜੇ ਤੇ ਚੱਲ ਰਹੀ ਹੈ ਬਈ, ਪਿੱਛੇ ਕੱਟੀ ਆ।
ਹਾਂਜੀ। ਅੱਛਾ ਜੀ।
ਤਾਂ 6 ਲੀਟਰ ਦੇ ਲਗਭਗ ਇਹਦੇ ਥੱਲੇ ਜਿਹੜਾ ਦੁੱਧ ਹੈ ਇਸ ਟਾਈਮ, ਦੋਨੇ ਟਾਈਮ ਬੱਚੇ ਤੇ ਆ, ਪਾੜੇ ਤੇ ਨਹੀਂ ਆ, ਕੱਟੀ ਤੇ ਪਸਮਾ ਕਰਦੀ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਦੀ ਚਵਾਈ ਵੀ ਦਿਖਾ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ।
ਬੱਚੇ ਛੱਡ ਬੜਾ ਬੱਚਾ ਜੀ।
ਅੱਗੇ ਤੀਜੇ ਸੂਬੇ ਲਈ ਗੱਭਣ ਹੈ, ਮਗਰ ਕੱਟੀ ਹੈ, ਮਗਰ ਕੱਟੀ ਹੈ ਦੋਸਤੋ, ਠੀਕ ਆ।
ਗੱਬਣ। ਕੱਟੀ ਹੈ।
ਵੀ 3.5 ਮਹੀਨੇ ਦੀ ਗੱਭਣ ਜਿਹੜੀ ਚੈੱਕ ਪਾਸ ਆ, ਠੀਕ ਆ। ਤੇ ਦੁੱਧ ਜਿਹੜਾ ਤਕਰੀਬਨ 6 ਲੀਟਰ ਆ। ਦੋਨੋਂ ਟਾਈਮ ਤੁਸੀਂ ਬੱਚੇ ਨੂੰ ਛੱਡ ਕੇ ਜਿਹੜਾ ਦੋਸਤੋ ਪਸਮਾ ਕਰ ਸਕਦੇ ਹੋ ਜਾਂ ਚਵਾਈ ਕਰ ਸਕਦੇ ਹੋ, ਠੀਕ ਆ। ਅੱਛਾ ਭਾਈ, ਦੋਨੋਂ ਦੁੱਧ ਦੱਸਿਆ 6 ਲੀਟਰ ਜੀ, 6, 6.5, 6, 6.5 ਲੀਟਰ ਜਿਹੜਾ ਦੋਸਤੋ ਦੁੱਧ ਹੁਣ ਮੌਕੇ ਦਾ ਹੈਗਾ ਥੱਲੇ, ਠੀਕ ਆ।
6, 6, 6.5।
ਤੇ ਚੈੱਕ ਪਾਸ ਜਿਹੜੀ ਹੈਗੀ 3.5 ਮਹੀਨੇ ਦੀ ਆ। ਅੱਗੇ ਜਿਹੜੇ ਵੀਰ ਖਾਸ ਤੌਰ ਤੇ ਤੋਕੜ ਗੱਭਣ ਮੱਝ ਲੱਭ ਰਹੇ ਹੋ, ਉਹਨਾਂ ਲਈ ਹੈਗੀ ਆ। ਚਵਾਈ ਤੁਸੀਂ ਕਰ ਲੈਣੀ ਆ, ਤਸੱਲੀ ਗੱਭਣ ਚੈੱਕ ਪਾਸ ਦੀ ਤੁਸੀਂ ਕਰਾ ਲਿਓ। ਬਾਕੀ ਰੇਟ ਭਾਅ ਪੜਦਾ ਬਾਈ ਹਰਵੇਲ ਤੋਂ ਆਪਾਂ ਲਾਸਟ ਤੇ ਪੁੱਛ ਲਾਂਗੇ। ਇੱਕ ਵਾਰੀ ਚਵਾਈ ਜਿਹੜੀ ਹੈਗੀ ਤੁਹਾਨੂੰ ਚੌਂ ਥਣਾਂ ਦੀ ਆਪਾਂ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਹੈ ਜੀ। ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਉਹ ਵੀ ਕਰ ਸਕਦੇ ਹੋ, ਪਰ ਜਿਹੜੇ ਵੀਰ ਇੱਥੇ ਖਾਸ ਤੌਰ ਤੇ ਪਹੁੰਚ ਜਾਣ ਉਹਨਾਂ ਲਈ ਬਹੁਤ ਵਧੀਆ ਗੱਲ ਹੈ ਜੀ, ਠੀਕ ਆ। ਆਓ ਕਰਦੇ ਹਾਂ ਚਵਾਈ ਸਟਾਰਟ ਜੀ। ਆਹ ਲਓ ਜੀ,
ਹਾਂ ਜੀ, ਆ ਪਿਛਲੇ ਥਣਾਂ ਦੀ ਚਵਾਈ ਹੋਈ। ਚਵਾਈ ਬਹੁਤ ਵਧੀਆ ਹੈ।
ਪੋਲੀ ਹੈ ਚਵਾਈ ਜੀ।
ਹਾਂ, ਆ ਪਿਛਲੇ ਥਣਾਂ ਦੀ ਚਵਾਈ ਹੋ ਗਈ।
ਠੀਕ ਹੈ ਜੀ। ਇਹ ਅਗਲੇ ਥਣਾਂ ਦੀ ਚਵਾਈ ਜਿਹੜੀ ਦੋਸਤੋ ਹੁਣ ਆਪਾਂ ਕਰਨ ਲੱਗੇ ਹਾਂ। ਆਹ ਦੇਖੋ
ਉਹਨੂੰ ਤਾਂ ਦੁੱਧ ਭਾਵੇਂ ਇਹਦੇ ਥੱਲੇ 7 ਲੀਟਰ ਵੀ ਹੋਵੇ, ਪਰ ਆਪਾਂ ਜਿਹੜਾ 6, 6.5 ਲੀਟਰ ਹੀ ਦਵਾਂਗੇ।
ਜੀ। ਠੀਕ ਹੈ ਜੀ।
ਆਪਦਾ ਕੋਈ ਦੋ ਟਾਈਮ ਤਿੰਨ ਟਾਈਮ ਆ ਕੇ ਚਵਾਈ ਕਰੇ, ਆਪਦੀ ਤਸੱਲੀ ਕਰੇ। ਆ ਲਓ।
ਲਓ ਵੀ ਦੋਸਤੋ, ਚਵਾਈ ਜਿਹੜੀ ਇੱਕ ਟਾਈਮ ਦੀ ਆਪਾਂ ਕੰਪਲੀਟ ਕਰਤੀ ਹੈ।
ਹੋ ਗਈ ਆ।
6:15, 6:15, 6:20 ਦਾ ਟਾਈਮ ਹੈਗਾ, 6:15 ਕੁ ਦਾ ਤੁਸੀਂ ਹੁਣ ਮੰਨ ਸਕਦੇ ਹੋ। ਤੇ ਦੁੱਧ ਵੀਰਾਂ ਦਾ ਵੀ ਤਕਰੀਬਨ ਹੋਵੇ ਨਾ ਹੋਵੇ ਤਾਂ 6 ਤੋਂ ਬਾਹਰ ਹੀ ਹੋਵੇਗਾ, 7 ਦੇ।
7 ਦੇ ਲਗਭਗ ਹੀ ਹੋਊਗਾ, ਪਰ ਆਪਾਂ 6 6.5 ਲੀਟਰ ਹੀ ਕਰਾਂਗੇ।
ਠੀਕ ਹੈ ਜੀ। ਅੱਛਾ ਭਾਈ ਹਰਵੇਲ, ਕਿੰਨਾ ਮੁੱਲ, ਕੀ ਡਿਮਾਂਡ ਕਰਦੇ?
ਇਹਦਾ ਸੰਧੂ ਸਾਹਿਬ 52.5 ਹਜ਼ਾਰ।
52.5।
3.5 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ।
6.5 ਲੀਟਰ ਦੇ 7 ਹੀ ਹੋਊਗਾ, ਪਰ 6.5 ਮੰਨ ਕੇ ਲਿਜਾ ਸਕਦੇ ਆਪਾਂ।
ਹਾਂਜੀ।
ਤਾਂ ਪਿੱਛੇ ਕੱਟੀ।
ਠੀਕ ਹੈ ਜੀ।
ਤਾਂ 52.5 ਹਜ਼ਾਰ ਰੁਪਈਆ ਮੁੱਲ ਆ ਇਹਦਾ।
ਠੀਕ ਹੈ। 52.5 ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਕੀਮਤ ਆ, ਮਗਰ ਕੱਟੀ ਆ।
ਬਹੁਤ ਸੋਹਣੀ ਆ, ਚਵਾ ਵੇਖੋ,
ਕੱਟੀ ਇੱਕ ਵਾਰੀ ਚੰਗੀ ਤਰ੍ਹਾਂ ਵੇਖ ਲਓ, ਕਿਉਂਕਿ ਬਹੁਤੇ ਵੀਰਾਂ ਨੂੰ ਹੋਣਾ ਵੀ ਸ਼ਾਇਦ ਬੱਚਾ ਆਪਾਂ ਧਰ ਪ੍ਰੋਪਰ ਨਹੀਂ ਦਿਖਾਇਆ ਹੈਗਾ। ਬੱਚਾ ਜ਼ਰੂਰ ਦੇਖ ਲਓ ਜੀ। ਠੀਕ ਹੈ ਜੀ।
ਇਹ ਕੱਟੀ ਹੈ।
ਮਗਰ ਕੱਟੀ ਆ, 3.5 ਮਹੀਨੇ ਦੀ ਗੱਭਣ, ਚੈੱਕ ਪਾਸ ਆ। ਠੀਕ ਹੈ। ਨੰਬਰ ਬਾਈ ਹਰਵੇਲ ਦੇ ਆਪਾਂ ਲਗਾਤਾਰ ਸਕਰੀਨ ਦੇ ਨੀਚੇਲੇ ਪਾਸੇ ਤੇ ਚੱਲਦੇ ਕਰਦੇ ਜੀ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਹਾਂਜੀ ਬਾਈ ਹਰਵੇਲ, ਨੰਬਰ ਭਰਾ ਦੱਸਿਓ।
9906388025, 9906382025।
ਹਾਂਜੀ।
ਤਾਂ ਬਾਕੀ ਭੈਣ ਭਰਾਵਾਂ ਨੂੰ ਰਿਕੁਐਸਟ ਆ, ਆਪਣੀ ਦੋ ਟਾਈਮ ਆ ਕੇ ਤਸੱਲੀ ਕਰਿਆ ਕਰੋ। ਤਾਂ ਜੇ ਗਰੰਟੀ ਤੇ ਵੀ ਮੰਗਾਉਣੀ, ਜਿਹੜੀ ਚੀਜ਼ ਆਪਾਂ ਦੇਵਾਂਗੇ, ਕੋਸ਼ਿਸ਼ ਆਪਣੀ ਇਹੋ ਰਹੂਗੀ ਕਿ ਜਿਹੜਾ ਦੁੱਧ ਆ ਜਾਂ ਚਵਾ ਵਾ ਉਹ ਬਰਾਬਰ ਨਿਕਲੇ। ਬਾਕੀ ਪਸੰਦ ਆ ਜਿਹੜੀ ਉਹ ਤੁਹਾਡੀ ਹੋਊ।
ਹਾਂ, ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।